ਸਾਰੇ ਇੱਥੇ ਆਏ ਸਤਿਕਾਰਯੋਗ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਸਮਾਜ ਪ੍ਰਤੀ ਚਿੰਤਕ ਹੋ। ਜੋ ਇਸ ਮਾਛੀਵਾੜਾ ਸਾਹਿਬ ਦੇ ਵਿੱਚ ਜੋ ਚਿੱਟੇ ਦਾ ਕੰਮ ਚੱਲ ਰਿਹਾ ਹੈ ਜਾਂ ਪਿੰਡਾਂ ਦੇ ਵਿੱਚ ਹੋ ਰਿਹਾ ਆ, ਜਿਹੜੀ ਨੌਜਵਾਨੀ ਨੂੰ ਢਾਹ ਲੱਗ ਰਹੀ ਹੈਗੀ ਹੈ ਚਿੱਟੇ ਦੇ ਕਾਰਨ, ਨਸ਼ਿਆਂ ਵਰਗੀਆਂ ਅਲਾਮਤਾਂ ਦੇ ਕਰਕੇ, ਤੁਸੀਂ ਉਹਦੇ ਲਈ ਸੁਚੇਤ ਹੋ ਕੇ ਇੱਥੇ ਅੱਜ ਜੁੜੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਚਾਹੁੰਦਾ ਕਿ ਡੀਐਸਪੀ ਸਾਹਿਬ ਦੇ ਲਈ ਜ਼ੋਰਦਾਰ ਕਲੈਪਿੰਗ ਕਰ ਦਿਓ, ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਨੇ ਬਾਕਮਾਲ ਨੇ। ਜੇ ਇਦਾਂ ਦੇ ਅਫਸਰ ਸਾਡੇ ਲਈ, ਸਾਡੇ ਸਮਾਜ ਦੇ ਲਈ ਸੋਚਣ ਲੱਗ ਜਾਣ ਤਾਂ ਬਹੁਤ ਵੱਡੀ ਗੱਲ ਹੈ। ਕਹਿੰਦੇ ਜੇ ਕਿਸੇ ਇੱਕ ਘਰ ਦੇ ਵਿੱਚ ਅੱਗ ਲੱਗੀ ਹੈ ਨਾ, ਤਾਂ ਦੂਸਰੇ ਬੰਦੇ ਨੂੰ ਨੀਂਦ ਆ ਗਈ ਤਾਂ ਸਮਝ ਲਓ ਕਿ ਅਗਲੀ ਵਾਰੀ ਉਹਦੀ ਹੈ, ਅਗਲੀ ਵਾਰ ਉਹਦੇ ਘਰ ਵਿੱਚ ਉਹਦੇ ਬੱਚੇ ਵੀ ਨਹੀਂ ਬਚਣੇ ਹੈਗੇ। ਕੁਝ ਸਮਾਂ ਤਾਂ ਇਦਾਂ ਦਾ ਆ ਜਾਊਗਾ ਕਿ ਇਹ ਜਿਹੜੇ ਗੁੰਡਾਗਰਦੀ ਦੇ ਆਲਮ ਦੇ ਵਿੱਚ ਆ ਕੇ ਇਹ ਚਿੱਟੇ ਦੇ ਵਪਾਰੀ ਨੇ, ਚਿੱਟੇ ਦੇ ਜਿਹੜੇ ਇਹ ਗੁੰਡੇ ਲੋਕ ਨੇ, ਇਹ ਕੰਮ ਕਰ ਰਹੇ ਨੇ। ਅਸਲ ਵਿੱਚ ਅੱਜ ਸਾਡੇ ਸ਼ਰੀਫ ਲੋਕਾਂ ਨੂੰ ਇਹਨਾਂ ਗੁੰਡਿਆਂ ਤੋਂ ਡਰਨਾ ਪੈ ਰਿਹਾ। ਇਸ ਕਰਕੇ ਕੋਈ ਬੰਦਾ ਪੁਲਿਸ ਨੂੰ ਇਤਲਾਹ ਨਹੀਂ ਦਿੰਦਾ ਕਿ ਇੱਕ ਦੋ ਵਾਰ ਇਦਾਂ ਦੇ ਕੇਸ ਸਾਹਮਣੇ ਆਏ ਸੀਗੇ ਕਿ ਕਿਸੇ ਨੇ ਇਤਲਾਹ ਦਿੱਤੀ ਸੀ ਤੇ ਉਧਰੋਂ ਇਨਫੋਰਮੇਸ਼ਨ ਉਹ ਬੰਦੇ ਤੱਕ ਜਾ ਪਹੁੰਚੀ ਤੇ ਉਹਨਾਂ ਦਾ ਆਪਸ ਵਿੱਚ ਲੜਾਈ ਹੋ ਗਈ, 7-52 ਹੋ ਗਏ, ਕੰਮ ਗੋਲਮਾਲ ਹੋ ਗਿਆ। ਚਲੋ ਇਹ ਵੀ ਗੱਲ ਡੀਐਸਪੀ ਸਾਹਿਬ ਨੇ ਅੱਜ ਕਹਿ ਦਿੱਤੀ ਹੈ ਕਿ ਸਾਡੇ ਵਿੱਚੋਂ ਕੋਈ ਵੀ ਜਿਹੜੀ ਕਾਲੀਆਂ ਭੇਡਾਂ ਹੁੰਦੀਆਂ ਨੇ, ਪੱਤਰਕਾਰਾਂ ਵਿੱਚ ਵੀ ਹੈ, ਪੁਲਿਸ ਮੁਲਾਜ਼ਮਾਂ ਵਿੱਚ ਵੀ ਹੈ, ਹਰ ਪਾਸੇ ਜਿਹੜੀਆਂ ਬਲੈਕ ਸ਼ੀਪਸ ਨੇ ਉਹ ਹਰ ਪਾਸੇ ਹੀ ਹੈਗੀਆਂ ਨੇ। ਤੇ ਚਲੋ ਜੇ ਇਹ ਗੱਲ ਦਾ ਆਸ਼ਵਾਸਨ ਹੈਗਾ ਆ ਤੇ ਸਾਥੀਆਂ ਨੂੰ ਬੇਨਤੀ ਕਰਦੇ ਆ ਕਿ ਜਿੱਥੇ ਵੀ ਜੇ ਕੋਈ ਇਦਾਂ ਦਾ ਗੁੰਡਾਗਰਦੀ ਕਰ ਰਿਹਾ ਜਾਂ ਕੋਈ ਚਿੱਟੇ ਦਾ ਕੰਮ ਕਰ ਰਿਹਾ ਆ, ਜਿਵੇਂ ਹੀ ਤੁਹਾਨੂੰ ਇਹਨਾਂ ਨੇ ਕਿਹਾ ਆ ਵੀ ਸਾਨੂੰ ਇਨਫੋਰਮੇਸ਼ਨ ਦਿਓ, ਤਾਂ ਤੁਹਾਨੂੰ ਮੈਂ ਵੀ ਹੱਥ ਖੜਾ ਕਰਕੇ ਕਹਿੰਦਾ, ਮੈਂ ਅਜੀਤ ਦਾ ਪੱਤਰਕਾਰ ਹਾਂ, ਜੀਐਸ ਚੌਹਾਨ। ਨਾ ਆਪਾਂ ਕਿਸੇ ਤੋਂ ਹੇਪ ਝੇਪ ਦੇ ਵਿੱਚ ਰਹੇ ਨਹੀਂ, ਆਪਾਂ 10 ਰੁਪਏ ਦੇ ਕਿਸੇ ਤੋਂ ਕਾਣੇ ਹੀ ਨਹੀਂ ਆ ਯਾਰ, ਠੀਕ ਹੈ? ਸਾਨੂੰ ਸਿੱਧੀ ਤੁਸੀਂ ਇਨਫੋਰਮੇਸ਼ਨ ਦਿਓ, ਸਾਡੇ ਤੱਕ ਪਹੁੰਚਾਓ, ਜਿਵੇਂ ਮਰਜ਼ੀ ਆਪਾਂ ਇਸ ਚੀਜ਼ ਨੂੰ, ਇਸ ਗੰਦਗੀ ਨੂੰ ਸਾਫ਼ ਕਰੀਏ, ਕਿਉਂਕਿ ਨਹੀਂ ਤਾਂ ਜਿਹੜੀ ਨੌਜਵਾਨੀ ਹੈਗੀ ਹੈ, ਜਿਵੇਂ ਇਹਨਾਂ ਡੀਐਸਪੀ ਸਾਹਿਬ ਨੇ ਦੱਸਿਆ, ਹਰੀ ਸਿੰਘ ਨਲੂਆ, ਬਾਬਾ ਬੰਦਾ ਸਿੰਘ ਬਹਾਦਰ, ਜੋ ਯੋਧੇ ਸੂਰਵੀਰਾਂ ਦੀ ਧਰਤੀ ਸੀਗੀ ਪੰਜਾਬ, ਅੱਜ ਇਹ ਨਸ਼ੇੜੀਆਂ ਦੀ ਧਰਤੀ ਜਾਪਣ ਲੱਗ ਗਈ ਆ। ਪੰਜਾਬ ਤੋਂ ਬਾਹਰ ਚਲੇ ਜਾਓ ਕਿਸੇ ਪਾਸੇ, ਕਿਸੇ ਸੂਬੇ ਦੇ ਵਿੱਚ ਕੋਈ ਚਿੱਟੇ ਦਾ, ਕੋਈ ਕਾਲੇ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ। ਪੰਜਾਬ ਵੜਦੇ ਆ ਉਹ ਦੂਸਰੇ ਬੰਦੇ, ਜੇ ਕੋਈ ਬੰਦਾ ਬਾਹਰੋਂ ਵੀ ਇੱਥੇ ਆਉਂਦਾ ਹੈ ਨਾ, ਤਾਂ ਉਹ ਬੱਚੇ ਦੇ ਮਗਰ ਮਗਰ ਹੀ ਰਹਿੰਦਾ ਹੈ। ਇੱਕ ਦੋ ਫੈਮਲੀਆਂ ਆਈਆਂ ਨੇ ਕੈਨੇਡਾ ਤੋਂ, ਜਰਮਨ ਤੋਂ, ਉਹਨਾਂ ਨੇ ਦੱਸਿਆ ਕਿ ਸਾਨੂੰ ਆਪਣੇ ਬੱਚਿਆਂ ਦੇ ਪਿੱਛੇ ਪਿੱਛੇ ਰਹਿਣਾ ਪੈ ਰਿਹਾ ਵੀ ਕਿਤੇ ਗਲਤ ਸੰਗਤ ਦੇ ਵਿੱਚ ਨਾ ਪੈ ਜਾਏ। ਜ਼ਿਆਦਾਤਰ ਜਿਹੜੇ ਚਿੱਟੇ ਦੇ ਵਪਾਰੀ ਨੇ ਉਹ ਬਾਹਰ ਵਾਲਿਆਂ ਨੂੰ ਵੀ ਜੇ ਛੇਤੀ ਕੈਪਚਰ ਕਰਦੇ ਆ ਵੀ ਇਹਨਾਂ ਦਾ ਬੇੜਾ ਜਲਦੀ ਗਰਕ ਹੋਵੇ।
ਦੂਸਰੀ ਗੱਲ, ਆਪਣੀਆਂ ਬੱਚੀਆਂ ਦੇ ਜਿਹੜੇ ਰਿਸ਼ਤੇ ਕਰਨੇ ਨੇ, ਇਹ ਬੜੇ ਸੋਚ ਸਮਝ ਕੇ ਕਰਿਓ ਕਿ ਕਿਸੇ ਦਾ ਬੱਚਾ ਚਾਹੇ ਸਾਡਾ ਬੇਟਾ ਹੀ ਆ, ਬੱਚੀ ਨੂੰ ਛੱਡੋ, ਬੇਟਾ ਹੀ ਆ, ਜੇ ਮੇਰਾ ਬੱਚਾ ਜੇ ਅੱਜ ਨਸ਼ੇ ਕਰਦਾ ਹੈ ਤਾਂ ਮੈਂ ਸੋਚ ਲੈਣਾ ਕਿ ਯਾਰ ਚਲੋ ਆਪਾਂ ਇਹਦਾ ਵਿਆਹ ਕਰ ਦਈਏ, ਸ਼ਾਇਦ ਸੁਧਰ ਜੂਗਾ। ਪਰ ਸੁਧਰਨ ਦੇ ਨਾਲ ਇੱਕ ਘਰ ਤਾਂ ਖਰਾਬ ਸਾਡਾ ਹੈਗਾ ਹੀ ਹੈਗਾ, ਉਹੀ ਅੰਬਰਵੇਲ ਅਸੀਂ ਦੂਸਰੇ ਘਰ ਦੇ ਉੱਪਰ ਵੀ ਸੁੱਟ ਦਿੰਦੇ ਹਾਂ। ਗਾਂਹ ਉਸ ਕੁੜੀ ਦੀ ਜ਼ਿੰਦਗੀ ਵੀ ਇਸੇ ਤਰ੍ਹਾਂ ਨਰਕ ਹੋ ਜਾਂਦੀ ਹੈ। ਮੈਂ ਤਾਂ ਇੱਥੋਂ ਤੱਕ ਕਹੂੰਗਾ ਕਿ ਜੇ ਕਿਸੇ ਕੁੜੀ ਦੇ ਮੈਰਿਜ ਕਰਵਾਉਣੀ ਹੈਗੀ ਆ, ਉਹਦਾ ਡੋਪ ਟੈਸਟ ਵੀ ਲਓ। ਅਸੀਂ ਸਰਟੀਫਿਕੇਟ ਦੇਖਣ ਲੱਗ ਜਾਂਦੇ ਆ ਮੁੰਡਾ ਕੀ ਕਰਦਾ, ਕੀ ਨਹੀਂ ਕਰਦਾ। ਜੇ ਮੁੰਡਾ ਕਾਬਲ ਹੋਊਗਾ ਤਾਂ ਰੋਟੀ ਕਮਾ ਕੇ ਖਵਾ ਦੂਗਾ। ਜੇ ਮੁੰਡਾ ਕੋਈ ਨਸ਼ੇ 'ਚ ਪੈ ਗਿਆ ਤਾਂ ਉਹਨੇ ਪੂਰੇ ਟੱਬਰ ਨੂੰ ਮੰਗਣ ਲਾ ਦੇਣਾ ਆ। ਜਿਵੇਂ ਕਹਿੰਦੇ ਆ ਨਾ, ਅੱਜ ਸਾਨੂੰ ਰਾਖੀ ਆਪ ਕਰਨੀ ਪੈਣੀ ਹੈਗੀ ਆ। ਗੁਰਦਾਸ ਮਾਨ ਦਾ ਕਹਿਣਾ ਸੀ, ਅੰਬਰ ਵੇਲ ਨਹੀਂ ਸੁੱਟੀ ਦੀ ਫਲਹਾਰੇ ਬੂਟੇ ਤੇ, ਪੁੱਤ ਕਿਸੇ ਦਾ ਨਸ਼ੇ ਕਦੇ ਨਾ ਲਾਈਏ ਸੁਲਫੇ ਸੂਟੇ ਤੇ। ਦੁੱਧ ਪੁੱਤ ਗੁਰਦਾਸਿਆ ਨਿਗਰਾਨੀ ਚਾਹੁੰਦੇ ਨੇ, ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਜਿਹੜੇ ਪੁਰਾਣੇ ਬਾਬੇ ਨੇ ਉਹ ਅੱਜ ਵੀ ਤੰਦਰੁਸਤ ਬੈਠੇ ਨੇ, ਜਿਹੜੇ ਅੱਜ ਦੇ ਨੌਜਵਾਨ ਨੇ ਉਹਨਾਂ ਨੂੰ ਜਾ ਕੇ ਤੁਸੀਂ ਦੇਖ ਸਕਦੇ ਹੋ ਵੀ ਕੀ ਹੈ। ਤੇ ਡੀਐਸਪੀ ਸਾਹਿਬ, ਇੱਕ ਗੱਲ ਤੁਹਾਨੂੰ ਹੋਰ ਦੱਸਣ ਲੱਗਿਆ ਜੀ, ਜਿਹੜੇ ਪਹਿਲਾਂ ਚਿੱਟੇ ਦਾ ਕੰਮ ਕਰਦੇ ਸੀ ਉਹ ਤਾਂ ਚਲੋ ਹੁਣ ਥੋੜੇ ਬਹੁਤੇ ਨਿਗਾਹ ਦੇ ਵਿੱਚ ਆ ਗਿਆ, ਸਰਕਾਰ ਦੀ ਤੁਹਾਡੀ ਨਿਗਾਹ ਦੇ ਵਿੱਚ ਆ ਗਿਆ, ਤੁਸੀਂ ਪਰਚੇ ਵੀ ਪਾਏ ਹੋਏ ਆ। ਤੇ ਹੁਣ ਜਿਹੜੇ ਨੌਜਵਾਨ 17 ਸਾਲ ਦੇ, 18 ਸਾਲ ਦੇ ਮੁੰਡੇ ਜਿਹੜੇ ਆ ਨੌਜਵਾਨ, ਉਹ ਗਰੀਬ ਘਰਾਂ ਦੇ, ਉਹ ਚੱਕ ਕੇ ਉਹ ਲੱਗੇ ਹੋਏ ਨੇ ਜੀ। ਤਿੰਨ ਤਿੰਨ ਮੋਟਰਸਾਈਕਲ, ਇੱਕ ਮੋਟਰਸਾਈਕਲ ਤੇ ਤਿੰਨ ਤਿੰਨ ਜਣੇ ਬੈਠ ਕੇ, ਕਈਆਂ ਦੇ ਤਾਂ ਨੰਬਰ ਵੀ ਨਹੀਂ ਹੁੰਦੇ, ਉਹ ਕਰ ਰਹੇ ਨੇ ਇੱਥੋਂ ਸਪਲਾਈਆਂ। ਅਸੀਂ ਕਈ ਜਗ੍ਹਾ ਕਲੋਨੀਆਂ ਦੇ ਉੱਪਰ ਧਿਆਨ ਦਵਾਇਆ ਤੁਹਾਡਾ ਵੀ, ਬਿੰਦਰਾ ਕਲੋਨੀ, ਕੋਟਨ ਕਾਉਂਟੀ ਵਾਲਾ ਜਿਹੜਾ ਰਸਤਾ ਜਾਂਦਾ ਕਿਰਪਾਨ ਭੇਟ ਸਾਹਿਬ ਨੂੰ, ਉਹ ਹੋ ਗਿਆ ਜੀ, ਬਾਜੀਗਰ ਮਹੱਲਾ, ਰੋਪੜ ਰੋਡ, ਮੀਆਂ ਮੁਹੱਲਾ, ਵਾਲਮੀਕ ਮੁਹੱਲਾ। ਵਾਲਮੀਕ ਮੁਹੱਲੇ ਦਾ ਤਾਂ ਇਹ ਵੀ ਦੱਸਿਆ ਜਾਂਦਾ ਵੀ ਉੱਥੇ ਇੱਕ ਲਾਈਟ ਜਗਦੀ ਹੈਗੀ ਆ, ਜਦੋਂ ਕਿਤੇ ਕੋਈ ਗੱਡੀ ਗੁੱਡੀ ਉਤਰਦੀ ਆ ਉਹ ਲਾਈਟ ਹੀ ਬੰਦ ਹੋ ਜਾਂਦੀ ਹੈ। ਤੇ ਇੱਕ ਧੱਕਾ ਕਲੋਨੀ ਹੋ ਗਈ ਜੀ, ਬਲੀ ਬੇਕ ਸਾਈਡ ਹੋ ਗਿਆ। ਇਹ ਜਿਹੜੀਆਂ ਸ਼ੱਕੀ ਥਾਵਾਂ ਨੇ ਜੀ, ਇੱਧਰ ਜਿਹੜੀ ਆ ਤੁਸੀਂ ਥੋੜੀ ਗਸ਼ਤ ਵਧਾਓ ਤਾਂ ਕਿ ਇਸ ਚੀਜ਼ ਦੇ ਉੱਪਰ ਠੱਲ ਪਵੇ। ਬਾਕੀ ਤੁਹਾਡਾ ਜਿਵੇਂ ਤੁਸੀਂ ਅੱਜ ਕਹੀ ਆ, ਮੈਨੂੰ ਲੱਗਦਾ ਵੀ ਇਹ ਸਾਰੇ ਸਾਥੀ ਸਾਥ ਦੇਣਗੇ। ਕਿਵੇਂ ਜੀ, ਸਾਥ ਦਓਗੇ?
ਇਹ ਨਹੀਂ ਹੈ, ਸਾਡੇ ਸੀਨੀਅਰ ਅਫਸਰਾਂ ਵੱਲੋਂ, ਸਾਡੇ ਮਾਨਯੋਗ ਐਸਐਸਪੀ ਅਮਨੀਤ ਮੈਡਮ ਕੁੰਡਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀਆਂ ਸਾਡੇ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਸੀ, ਪੁਲਿਸ ਤੇ ਪਬਲਿਕ ਦਾ ਜਿਹੜਾ ਪਾੜਾ ਸੀ ਉਹਨੂੰ ਭਰਨ ਦੇ ਲਈ, ਜਿਹੜਾ ਵੀ ਕੋਈ ਨਸ਼ਿਆਂ ਦੇ ਰਿਗਾਰਡਿੰਗ ਸਾਨੂੰ ਸਿਰਫ ਨਸ਼ਿਆਂ ਦੇ ਰਿਗਾਰਡਿੰਗ ਇਨਫੋਰਮੇਸ਼ਨ ਇਮੀਡੀਏਟਲੀ ਦੇ ਸਕਣ, ਉਹਨਾਂ ਦੇ ਇਲਾਕੇ 'ਚ ਕਿਹੜਾ ਬੰਦਾ ਨਸ਼ਾ ਵੇਚ ਰਿਹਾ ਤੇ ਕਿਹੜੇ ਪੀਣ ਵਾਲੇ ਆ। ਉਹ ਵਿਲੇਜ ਡਿਫੈਂਸ ਕਮੇਟੀ ਵਾਲੇ ਜਿਹੜੇ ਮੈਂਬਰ ਸੀ ਸਾਡੇ, ਉਹਨਾਂ ਦੀ ਅੱਜ ਅਸੀਂ ਮੀਟਿੰਗ ਕੀਤੀ ਆ ਤੇ ਉਹਨਾਂ ਨਾਲ ਸਾਰੇ ਵਿਚਾਰ ਵਟਾਂਦਰੇ ਕੀਤੇ ਆ, ਉਹਨਾਂ ਦੇ ਨਾਲ ਨੰਬਰ ਸਾਰੇ ਸ਼ੇਅਰ ਕੀਤੇ ਆ। ਆਮ ਵਿਲੇਜ ਡਿਫੈਂਸ ਕਮੇਟੀ ਨੇ ਵੀ ਸਾਰਾ ਪੂਰਾ ਭਰੋਸਾ ਦਿੱਤਾ ਵੀ ਜਿਹੜੀ ਵੀ ਪਿੰਡ ਦੀ ਜਾਂ ਮੁਹੱਲੇ ਵਾਈਜ਼ ਜੇ ਕੋਈ ਨਸ਼ਾ ਕਰਦਾ ਹੋਊਗਾ, ਵੇਚਦਾ ਹੋਊਗਾ, ਉਹਦੀ ਇਨਫੋਰਮੇਸ਼ਨ ਸਾਨੂੰ ਦੇਣ। ਨਹੀਂ ਜੀ, ਇਹ ਪਹਿਲਾਂ ਵੀ ਨਹੀਂ ਹੈ। ਨਸ਼ੇ ਦੇ ਰਿਗਾਰਡਿੰਗ ਦਾ ਮੈਂ ਤੇ ਜਦੋਂ ਦੀ ਨੌਕਰੀ ਕਰਨ ਲੱਗਿਆ, ਮੈਨੂੰ ਤਾਂ ਅਜੇ ਤੱਕ ਕਿਸੇ ਦਾ ਫੋਨ ਆਇਆ ਵੀ ਨਹੀਂ। ਤੇ ਕਿਸੇ ਵੀ ਹਾਲ ਦੇ ਵਿੱਚ ਨਸ਼ਾ ਵੇਚਣ ਵਾਲੇ ਨੂੰ ਕਿਸੇ ਵੀ ਹਾਲ ਦੇ ਜਿਹਦਾ ਮਰਜ਼ੀ ਫੋਨ ਆ ਜੇ, ਛੱਡਿਆ ਵੀ ਨਹੀਂ ਜਾਊਗਾ।
ਬਣਾਈਆਂ ਨੇ ਜੀ ਇਹ?
ਹਾਂਜੀ।
ਇਹਨਾਂ ਦੇ ਬਣਨ ਦੇ ਨਾਲ ਕੁਝ ਪ੍ਰਭਾਵ ਪਊਗਾ ਜੀ?
ਇਹਦੇ ਬਣਨ ਦੇ ਨਾਲ ਬਹੁਤ ਬਹੁਤ ਜ਼ਿਆਦਾ ਪ੍ਰਭਾਵ ਪਊਗਾ। ਜਿਹੜਾ ਸਾਡਾ ਪਹਿਲੇ ਗੈਪ ਸੀ ਪੁਲਿਸ ਤੇ ਪਬਲਿਕ ਵਾਲਾ, ਜਿਹੜਾ ਸਿਰਫ ਨਸ਼ਿਆਂ ਦੇ ਰਿਗਾਰਡਿੰਗ ਇਨਫੋਰਮੇਸ਼ਨ ਦੇਣ ਵਾਲਾ, ਉਹ ਅਸੀਂ ਗੈਪ ਨੂੰ ਪੂਰਾ ਕਰਨ ਦੇ ਲਈ ਇਹ ਨਸ਼ੇ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ। ਵਿਲੇਜ ਡਿਫੈਂਸ ਕਮੇਟੀਆਂ ਨੇ ਸਾਨੂੰ ਪੂਰਨ ਵਿਸ਼ਵਾਸ ਦਵਾਇਆ ਵੀ ਅਸੀਂ ਆਪਣੇ ਹਲਕੇ ਦਾ, ਪਿੰਡ ਦਾ ਜਾਂ ਵਾਰਡ ਦਾ ਪੂਰੀ ਇਨਫੋਰਮੇਸ਼ਨ ਰੱਖਾਂਗੇ ਤੇ ਪੁਲਿਸ ਨਾਲ ਸ਼ੇਅਰ ਵੀ ਕਰਾਂਗੇ।
ਕਈ ਵਾਰ ਦੱਸਣ ਵਾਲੇ ਜੀ ਦੱਸਦੇ ਨਹੀਂ ਹੁੰਦੇ ਸੀਗੇ ਵੀ ਕਿਤੇ ਸਾਡਾ ਵਿੱਚ ਨਾਂ ਨਾ ਆ ਜਾਵੇ, ਪੁਲਿਸ ਬਾਅਦ 'ਚ ਸਾਨੂੰ ਗਵਾਹੀਆਂ ਦੀ ਪੇਸ਼ ਕਰਦੀ ਫਿਰੇ।
ਇਹਦੇ ਇਹੀ ਜੀ ਨਾ ਤਾਂ ਕਿਸੇ ਦੀ ਗਵਾਹੀ ਰੱਖੀ ਜਾਊਗੀ ਤੇ ਨਾ ਹੀ ਕਿਸੇ ਦੀ ਆਇਡੈਂਟੀਟੀ ਜਿਹੜੀ ਆ ਉਹ ਵੀ ਬਿਲਕੁਲ ਸੀਕ੍ਰੇਟ ਰੱਖੀ ਜਾਊਗੀ, ਉਹ ਵੀ ਆਊਟ ਨਹੀਂ ਕੀਤੀ ਜਾਊਗੀ, ਲੀਕ ਨਹੀਂ ਕੀਤੀ।
ਕੀ ਕਹਿਣਾ ਚਾਹੋਗੇ ਜੀ ਲਾਸਟ ਦੇ ਵਿੱਚ ਜੀ ਨਸ਼ੇ ਦੇ ਸੌਦਾਗਰਾਂ ਨੂੰ ਕੀ ਚੇਤਾਵਨੀ ਦੇਣੀ ਚਾਹੋਗੇ?
ਮੈਂ ਲਾਸਟ ਨਸ਼ੇ ਦੇ ਸੌਦਾਗਰਾਂ ਨੂੰ ਇੱਕ ਚੇਤਾਵਨੀ ਦੇਣੀ ਚਾਹੁੰਦਾ, ਕਿਉਂਕਿ ਪਹਿਲਾਂ ਵੀ ਅਸੀਂ ਸਮਰਾਲੇ ਦੇ ਮਾਛੀਵਾੜੇ ਦੇ ਏਰੀਏ ਜਿਹੜੇ ਨਸ਼ੇ ਦੇ ਸੌਦਾਗਰ ਸੀ, ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਫਰੀਜ਼ ਕਰਾਈਆਂ। ਇਹੀ ਜੀ ਇਲੀਗਲ ਮੀਨ ਰਾਹੀਂ ਪ੍ਰਾਪਰਟੀ ਕਮਾਉਣ ਦਾ ਕੋਈ ਫਾਇਦਾ ਨਹੀਂ। ਉਹਦੇ ਖਿਲਾਫ ਜਿਹੜਾ ਬਿਲਕੁਲ ਸਖਤ ਐਕਸ਼ਨ ਲਵਾਂਗੇ। ਜਿਹੜੀ ਉਹਨਾਂ ਨੇ ਇਸ ਮੀਨ ਜਿਹੜੀ ਪ੍ਰਾਪਰਟੀ ਬਣਾਈ ਹੋਊਗੀ, ਉਹਨੂੰ ਵੀ ਫਰੀਜ਼ ਕਰਾਵਾਂਗੇ।